ਗੁਰੂਆਂ ਪੀਰਾਂ ਦੀ ਪੰਜਾਬ ਮੇਰਾ, ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਜਿੱਥੇ, ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸਦੇ, ਸੋ ਗਏ ਕੰਨਿਆਂ ਤੇਰੇ ਮੁਰੀਦ ਜਿੱਥੇ। ਵੱਡੇ ਵੱਡੇ ਧਾੜਵੀਆਂ ਦੇ ਇੱਥੋਂ ਦੀ ਮੂੰਹ ਮੁੜ ਗਏ, ਮਹਿਕ ਸੁੱਕ ਕੇ ਸੱਜਣੋ ਗੁਲਾਬ ਦੀ ਜੀ, ਜਿੱਥੋਂ ਦੇ ਲੋਕ ਇੱਜ਼ਤ ਅਣਖਾਂ ਲਈ ਮਰ ਜਾਂਦੇ। ਆ ਕਬੱਡੀ ਖੇਡ ਆ ਰੰਗਲੇ ਪੰਜਾਬ ਦੀ ਜੀ। ਅੱਜ ਰੰਗਲੇ ਪੰਜਾਬ ਦੀ ਰੰਗਲੀ ਖੇਡ ਦੀਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਸਾਧਾਂ ਵਾਲੀ ਤਪੱਸਿਆ ਰੱਖਣੀ ਪੈਂਦੀ ਹੈ। ਅੱਜ ਦਾ ਇਹ ਪਹਿਲਾ ਮੈਚ ਸਾਡੇ ਗੁਰਚਰਨ ਸਿੰਘ ਜੀ ਬਨਵੈਤ ਸਾਹਿਬ, ਪੰਜਾਬੀ ਇੰਟਰਨੈਸ਼ਨਲ ਫਾਊਂਡੇਸ਼ਨ ਦੇ ਜਿਹੜੇ ਓਨਰ ਨੇ, ਉਹ ਸਾਡੇ ਦਰਮਿਆਨ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਸਾਡੇ ਬਾਬਾ ਮਹਿੰਦਰ ਸਿੰਘ ਜੀ ਗੁਰਦੁਆਰਾ ਮੰਜੀ ਸਾਹਿਬ ਤੋਂ ਔਰ ਸਾਡੇ ਸ਼ਮਸ਼ੇਰ ਬੱਗਾ ਜੀ।
ਠੀਕ ਠਾਕ। Thank you. Okay, thank you.
ਬਹੁਤ ਹੀ ਸ਼ਾਨਦਾਰ ਅੱਜ ਦੇ ਪਹਿਲੇ ਮੇਲੇ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਭਰਤਗੜ੍ਹ ਦੀ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਸੰਤ ਬਾਬਾ ਅਜੀਤ ਸਿੰਘ ਸਾਲੀ ਵਾਲਿਆਂ ਦੇ ਜਿਹੜੇ ਮਹਾਨ ਜਿਹੜੇ ਇੱਥੇ ਦੇ ਸੰਤ ਹੋਏ ਨੇ ਤੇ ਅੱਜ ਇੱਕ ਵਿਸ਼ਾਲ ਕਬੱਡੀ ਕੱਪ ਕਰਾਇਆ ਜਾ ਰਿਹਾ। ਸਭ ਨੂੰ ਪਤਾ ਹੈ ਕਿ ਅੱਜ ਨਸ਼ਿਆਂ ਦੇ ਦਲਦਲ ਦੇ ਵਿੱਚ ਸਾਡਾ ਪੰਜਾਬ ਜਿਹੜਾ ਗਿਆ ਹੋਇਆ ਤੇ ਅੱਜ ਸਾਨੂੰ ਲੋੜ ਹੈ ਅਸੀਂ ਆਪਣੀ ਸਾਨੂੰ ਪੀੜ੍ਹੀ ਨੂੰ ਬਚਾਉਣ ਵਾਸਤੇ। ਅੱਜ ਦੇ ਕਬੱਡੀ ਕੱਪ ਦਾ ਉਦਘਾਟਨ ਸਾਡੇ ਇੰਟਰਨੈਸ਼ਨਲ ਜਿਹੜੇ ਫੈਡਰੇਸ਼ਨ ਦੇ, ਪੰਜਾਬੀ ਫੈਡਰੇਸ਼ਨ ਦੇ ਪ੍ਰਧਾਨ ਗੁਰਚਰਨ ਸਿੰਘ ਬਨਵੈਤ ਜੀ ਵੱਲੋਂ ਜਿਹੜਾ ਕੀਤਾ ਗਿਆ ਹੈ ਤੇ ਬਹੁਤ ਵੱਡਾ ਉਪਰਾਲਾ ਜਿਹੜਾ ਬੱਚਿਆਂ ਦਾ ਕਰਦੇ ਆ। ਅਸੀਂ ਸਪੈਸ਼ਲ ਤੌਰ ਤੇ ਅੱਜ ਜਦੋਂ ਸਾਡੇ ਗੁਰਚਰਨ ਸਿੰਘ ਬਨਵੈਤ ਜੀ ਨੂੰ ਪਤਾ ਲੱਗਿਆ ਕਿ ਭਰਤਗੜ੍ਹ ਦੇ ਵਿੱਚ ਕੋਈ ਐਡਾ ਵੱਡਾ ਮੈਚ ਹੋ ਰਿਹਾ ਤੇ ਬੱਚਿਆਂ ਨੂੰ ਹੌਸਲਾ ਵਧਾਈ ਦੇਣ ਵਾਸਤੇ ਰੋਪੜ ਤੋਂ ਪਹੁੰਚੇ ਹਾਂ, ਕਿਉਂਕਿ ਕੱਲ੍ਹ ਦਾ ਜਿਹੜਾ ਸਮਾਗਮ ਹੈ ਉਹਦੀਆਂ ਤਿਆਰੀਆਂ ਜਿਹੜੀਆਂ ਰੋਪੜ ਚੱਲ ਰਹੀਆਂ ਨੇ। ਗੁਰਚਰਨ ਜੀ, ਕਿੱਦਾਂ ਲੱਗਿਆ ਅੱਜ ਬੱਚਿਆਂ ਦਾ ਉਪਰਾਲਾ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਅੱਜ ਬੜਾ ਗਦਗਦ ਹੋ ਗਿਆ ਕਿ ਸਾਡੀ ਮਿੱਟੀ ਜਿਹੜੀ ਮੈਂ 55 ਸਾਲ ਤੋਂ ਬਾਅਦ, ਮਤਲਬ ਪੰਜਾਬ ਦੇ ਵਿੱਚ ਜਿਹੜੇ ਇਹ ਸਾਡੀ ਗੇਮ ਆ, ਅਸੀਂ ਛੋਟੇ ਛੋਟੇ ਜਿਵੇਂ ਖੇਲਦੇ ਹੁੰਦੇ ਸੀ, ਸਾਨੂੰ ਉਹ ਯਾਦ ਆਉਂਦੀ ਆ। ਤੇ ਮੈਂ ਬੱਚਿਆਂ ਨੂੰ ਬੜਾ ਹੌਸਲਾ ਅਫਜ਼ਾਈ ਦੇਣਾ ਚਾਹੁੰਦਾ ਕਿ ਇਹ ਵੱਡੇ ਹੋ ਕੇ ਅੱਛੇ ਅੱਛੇ ਪਲੇਅਰ ਬਣਨ ਤੇ ਦੁਨੀਆ ਦੇ ਉੱਤੇ ਨਾਮ ਹੋਵੇਗਾ, ਪਿੰਡਾਂ ਦਾ ਨਾਮ ਹੋਵੇਗਾ, ਕੌਮ ਦਾ ਨਾਮ ਹੋਵੇਗਾ ਤੇ ਸਾਡੇ ਦੇਸ਼ ਦਾ ਨਾਮ ਹੋਵੇਗਾ। ਮੈਂ ਬਹੁਤ ਬਹੁਤ ਵਧਾਈ ਦਿੰਦਾ ਜਿਹੜੇ ਕਿ ਆਰਗੇਨਾਈਜ਼ਰ ਨੇ, ਇਸ ਤਰ੍ਹਾਂ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਵੇ ਤਾਂ ਕਿ ਇਹ ਬੱਚੇ ਜਿਹੜੇ ਆ ਡਰੱਗਸ ਤੋਂ ਦੂਰ ਰਹਿਣ, ਬੁਰੀਆਂ ਆਦਤਾਂ ਤੋਂ ਦੂਰ ਰਹਿਣ, ਸ਼ਰਾਬਾਂ ਤੋਂ ਦੂਰ ਰਹਿਣ, ਗੁਰਸਿੱਖੀ ਦੇ ਵਿੱਚ ਆਉਣ। ਤੇ ਬਹੁਤ ਬਹੁਤ ਧੰਨਵਾਦ ਆ ਮੈਂ ਪੂਰੀ ਸਮੁੱਚੀ ਕਮੇਟੀ ਦਾ।
ਬਿਲਕੁਲ ਜੀ, ਇਹ ਸਨ ਗੁਰਚਰਨ ਸਿੰਘ ਬਨਵੈਤ ਜੀ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਇਸ ਇਲਾਕੇ ਦੇ ਉੱਤੋਂ ਜੁੜੇ ਹਾਂ, ਇਸ ਇਲਾਕੇ ਤੋਂ ਸ਼ੁਰੂਆਤ ਕੀਤੀ ਹੈ, ਪਰ ਲੇਕਿਨ ਸਾਨੂੰ ਜਦੋਂ ਇਸ ਇਲਾਕੇ ਦੇ ਵਿੱਚ ਪਹੁੰਚਦੇ ਹਾਂ ਤੇ ਬਹੁਤ ਸਾਰੇ ਪੁਰਾਣੇ ਸੱਜਣ ਮਿੱਤਰ ਮਿਲਦੇ ਆ ਤੇ ਬੜਾ ਮਨ ਖੁਸ਼ ਹੁੰਦਾ ਹੈ, ਕਿਉਂਕਿ ਕਦੇ ਕਦੇ ਹੀ ਮੌਕਾ ਮਿਲਦਾ ਹੈ ਤੇ ਆਉਣ ਦਾ। ਇਸ ਤਰ੍ਹਾਂ ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ ਹੁੰਦਾ। ਸਾਡੇ ਨਾਲ ਬੈਂਸ ਸਾਹਿਬ ਹੈ, ਜਿਹੜੇ ਕਿ ਇੰਟਰਨੈਸ਼ਨਲ ਢਾਡੀ ਜੱਥਾ ਇਸ ਵੇਲੇ ਜਿਹੜਾ ਦੇਖ ਰਹੇ ਨੇ, ਇਹਨਾਂ ਦੇ ਜਿਹੜੇ ਪਿਤਾ ਜੀ ਹੁੰਦੇ ਸੀਗੇ, ਉਹਨਾਂ ਤੋਂ ਬਾਅਦ ਅੱਜ ਇਹਨਾਂ ਨੇ ਉਹਨਾਂ ਦਾ ਜਿਹੜਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੋਇਆ। ਹਾਂਜੀ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
RTV Ropar ਦੀ ਸਮੁੱਚੀ ਟੀਮ ਨੂੰ ਮੈਂ ਆਪਣੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੀ ਸਮੁੱਚੇ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਹਿੰਦਾ ਤੇ ਸਤਿਕਾਰਯੋਗ ਗੁਰਚਰਨ ਸਿੰਘ ਜੀ ਬਨਵੈਤ ਸਾਹਿਬ ਕੈਨੇਡਾ ਵਾਲੇ, ਜਿਹੜੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡਾ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ, ਸਾਡਾ ਹੌਸਲਾ ਵਧਾਉਣ ਦੇ ਲਈ ਇੱਥੇ ਪਹੁੰਚੇ ਨੇ। ਮੈਂ ਧੰਨਵਾਦ ਕਰਦਾ ਹਾਂ ਕਿ ਆਪ ਜੀ ਨੇ ਆਪਣੇ ਰੁਝੇਵੇਂ ਵਿੱਚੋਂ ਸਮਾਂ ਕੱਢ ਕੇ, ਆਪ ਜੀ ਦੀ ਸਮੁੱਚੀ ਟੀਮ ਨੇ ਸਮਾਂ ਕੱਢਿਆ। ਇਹ ਜਿਹੜਾ ਟੂਰਨਾਮੈਂਟ ਹੈ, ਹਰ ਸਾਲ ਕਰਵਾਇਆ ਜਾਂਦਾ, ਲਗਾਤਾਰ 5 ਸਾਲ ਤੋਂ ਅਸੀਂ ਲਗਾਤਾਰ ਇਹ ਟੂਰਨਾਮੈਂਟ ਕਰਵਾ ਰਹੇ ਹਾਂ। ਤੇ ਇਸ ਟੂਰਨਾਮੈਂਟ ਵਿੱਚ ਜੇ ਅਸੀਂ ਵਿਲੱਖਣਤਾ ਦੀ ਗੱਲ ਕਰੀਏ, ਥੋੜ੍ਹਾ ਜਿਹਾ ਅਲੱਗਪਣ ਦੀ ਗੱਲ ਕਰੀਏ, ਇਹਦੇ ਵਿੱਚ ਅਸੀਂ ਇੱਕ ਐਡ ਔਨ ਕੀਤਾ ਹੈ। ਆਮ ਤੌਰ 'ਤੇ ਅਸੀਂ ਕਬੱਡੀ ਕੱਪ ਜਿੰਨੇ ਵੀ ਆਪਣੇ ਇਲਾਕੇ ਦੇ ਵਿੱਚ ਜਾਂ ਪੰਜਾਬ ਭਰ ਵਿੱਚ ਵੇਖਦੇ ਹੋ, ਉਹਨਾਂ ਦੇ ਵਿੱਚ ਕੀ ਹੁੰਦਾ, ਕਲਾਕਾਰ ਬੁਲਾਏ ਜਾਂਦੇ ਨੇ। ਇਹ ਜਿਹੜਾ ਕਬੱਡੀ ਕੱਪ ਹੈ, ਇਹਦੇ ਵਿੱਚ ਆਪਾਂ ਕਲਾਕਾਰਾਂ ਨੂੰ ਪ੍ਰਮੋਟ ਨਹੀਂ ਕਰ ਰਹੇ, ਕਿਉਂਕਿ ਲੋਕ ਜਿਹੜੇ ਕਲਾਕਾਰਾਂ ਨੂੰ ਹੀ ਸੁਣਨ ਆਉਂਦੇ ਨੇ। ਤੇ ਆਪਣੇ ਵਿਰਸੇ ਤੋਂ, ਸਾਡਾ ਜਿਹੜਾ ਮੇਨ ਮਕਸਦ ਹੈ ਆਪਣੇ ਵਿਰਸੇ ਨਾਲ, ਸਿਧਾਂਤ ਨਾਲ ਜੋੜਨ ਦਾ। ਇਸ ਕਬੱਡੀ ਕੱਪ ਦੇ ਰਾਹੀਂ ਅਸੀਂ ਆਪਣੇ ਸਿਧਾਂਤ ਦੇ ਨਾਲ ਵੀ ਜੋੜਨ ਦਾ ਉਪਰਾਲਾ ਕਰਦੇ ਹਾਂ। ਇਸ ਜਿਹੜਾ ਖੇਡ ਮੇਲਾ ਹੈ, ਇਹਦੇ ਵਿੱਚ ਕੋਈ ਕਲਾਕਾਰ ਨਹੀਂ, ਕਲਾਕਾਰ ਦੀ ਬਜਾਏ ਢਾਡੀ ਸਿੰਘ ਇੱਥੇ ਹਾਜ਼ਰੀ ਭਰਦੇ ਨੇ। ਇਹ ਇੱਕ ਵਿਲੱਖਣ ਅਸੀਂ ਬਾਕੀ ਕਬੱਡੀ ਕੱਪਾਂ ਨਾਲੋਂ ਇੱਕ ਅਲੱਗਾ ਕੰਮ ਕੀਤਾ ਹੈ। ਤੇ ਤਾਂ ਜੋ ਅਸੀਂ ਜਿੱਥੇ ਆਪਣੀਆਂ ਖੇਡਾਂ ਨੂੰ ਪ੍ਰਮੋਟ ਕਰੀਏ, ਉੱਥੇ ਆਪਣੇ ਵਿਰਸੇ ਨੂੰ ਵੀ ਸੰਗਤਾਂ ਦੇ ਨਾਲ, ਆਉਣ ਵਾਲੀ ਪੀੜ੍ਹੀ ਜਨਰੇਸ਼ਨ ਦੇ ਨਾਲ ਜੋੜੀਏ। ਤੇ ਇਸ ਕਬੱਡੀ ਕੱਪ ਦੇ ਵਿੱਚ ਇੱਥੇ ਵੱਡੇ ਵਜਨ ਵਾਲੀਆਂ ਟੀਮਾਂ ਭਾਗ ਲੈਣਗੀਆਂ ਤੇ ਟੀਮਾਂ ਦੇ ਰਜਿਸਟ੍ਰੇਸ਼ਨ ਲਗਾਤਾਰ ਚੱਲ ਰਹੀ ਹੈ। ਉੱਥੇ ਨਿੱਕੇ ਨਿੱਕੇ ਬੱਚੇ ਜਿਹੜੇ ਦਿਲ ਤੋਂ ਰੀਝ ਰੱਖਦੇ ਨੇ ਕਿ ਉਹਨਾਂ ਦੀ ਤਮੰਨਾ ਹੁੰਦੀ ਹੈ ਕਿ ਅਸੀਂ ਖੇਡ ਮੈਦਾਨ ਵਿੱਚ ਆਪਣੇ ਜੌਹਰ ਵਿਖਾਈਏ। 38 ਸਾਲ ਦੇ 38 ਕਿਲੋ ਵਜਨ ਤੋਂ ਇਹ ਗੇਮ ਸ਼ੁਰੂ ਹੋ ਚੁੱਕੀ ਹੈ। ਅੱਜ ਬੱਚਿਆਂ ਦੇ ਟੂਰਨਾਮੈਂਟ ਨੇ, ਸ਼ਾਮਾਂ ਤੱਕ ਹੁੰਦੇ ਰਹਿਣਗੇ, ਕੱਲ੍ਹ ਨੂੰ ਵੀ ਚੱਲਣਗੇ। ਤੇ ਦੂਰੋਂ ਪੂਰੇ ਪੰਜਾਬ ਭਰ ਤੋਂ ਬੜੇ ਫੋਨ ਆ ਰਹੇ ਨੇ, ਇੱਥੋਂ ਤੱਕ ਕਿ ਹਿਮਾਚਲ ਹਰਿਆਣਾ ਤੋਂ ਵੀ ਟੀਮਾਂ ਪਹੁੰਚ ਰਹੀਆਂ ਨੇ। ਜਿਹੜੀਆਂ ਪਹੁੰਚੀਆਂ ਹੋਈਆਂ ਟੀਮਾਂ, ਉਹ ਵੀ ਇੱਥੇ ਹਾਜ਼ਰੀ ਭਰਨਗੀਆਂ। ਮੈਂ ਸਾਰੀ ਸੰਗਤ ਦਾ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਜਿਹੜੇ ਉਚੇਚੇ ਇਹ ਪ੍ਰਬੰਧ ਚਲਾਉਂਦੇ ਨੇ ਤੇ ਜਿਹੜੇ ਵੀ ਕਿਸੇ ਪ੍ਰਕਾਰ ਦੀ ਕੋਈ ਸੇਵਾ ਨਿਭਾ ਰਿਹਾ, ਫਾਈਨੈਂਸ਼ੀਅਲੀ ਕੋਈ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਜਿਹੜਾ ਵੀ ਬਣਦਾ ਯੋਗਦਾਨ ਪਾ ਰਿਹਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਦੇ ਨਾਲ ਅਜਿਹੇ ਸਮਾਗਮ ਕਰਵਾਉਣ ਦਾ ਬਲ ਬਖਸ਼ਿਸ਼ ਕਰਦੇ ਰਹਿਣ।
ਧੰਨਵਾਦ ਜੀ, ਬਿਲਕੁਲ ਜੀ। ਤੇ ਤੁਹਾਡਾ ਕੀ ਨਾਮ ਹੈ ਜੀ? ਦਰਸ਼ਕਾਂ ਨੂੰ ਮੈਂ ਇੱਕ ਦੱਸਣਾ ਚਾਹਾਂਗਾ ਕਿ ਭਾਵੇਂ ਮੈਂ ਭਰਤਗੜ੍ਹ ਦੇ ਇੱਥੇ ਮੈਂ ਰਹਿ ਚੁੱਕਿਆ, ਪਰ ਲੇਕਿਨ ਮੈਨੂੰ ਬੜੀ ਅਫਸੋਸ ਦੀ ਗੱਲ ਮੈਂ ਦੱਸ ਰਿਹਾ ਕਿ ਜਿਹੜਾ ਇਹ ਸਟੇਡੀਅਮ ਜਿਹੜਾ ਸੀਗਾ, ਕਿਸੇ ਟਾਈਮ ਇਹਨੂੰ ਬਹੁਤ ਭਾਗ ਲੱਗੇ ਹੁੰਦੇ ਸੀਗੇ, ਲੇਕਿਨ ਅੱਜ ਮੈਂ ਦੋਨਾਂ ਪਾਸੇ ਦਾ ਰਸਤਾ ਜਿਹੜਾ ਬੰਦ ਮੈਂ ਦੇਖ ਕੇ ਮੈਨੂੰ ਬੜਾ ਦੁੱਖ ਲੱਗਿਆ। ਪਰ ਮੈਂ ਮਾਣਯੋਗ ਸਾਡੇ ਹਲਕੇ ਦੇ ਜਿਹੜੇ ਵਿਧਾਇਕ ਵੀ ਹੈ ਤੇ ਮੰਤਰੀ ਵੀ ਹੈਗਾ ਹਰਜੋਤ ਸਿੰਘ ਬੈਂਸ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਇਸ ਜਗ੍ਹਾ ਦੀ ਦਿੱਖ ਨੂੰ ਦੇਖਿਆ ਜਾਵੇ। ਤੇ ਜਦੋਂ ਮੈਂ ਦੇਖਿਆ ਕਿ ਅਸੀਂ ਆਪ ਦੋ ਤਿੰਨ ਪਾਸੇ ਤੋਂ ਵੜਨਾ ਸੀਗਾ, ਕਦੇ ਇੱਧਰੋਂ ਆ ਰਹੇ ਸੀ, ਕਦੇ ਉੱਧਰੋਂ ਆ ਰਹੇ ਸੀਗੇ। ਪਰ ਜਦੋਂ ਮੈਨੂੰ ਬੈਂਸ ਸਾਹਿਬ ਨਾਲ ਸਹਿਜ ਨਾਲ ਗੱਲ ਹੋਈ, ਕਹਿੰਦੇ ਨਹੀਂ ਤੁਸੀਂ ਜੀ ਇਹਨਾਂ ਦੇ ਘਰ ਵੱਲ ਨੂੰ ਆਓ। ਪਰ ਲੇਕਿਨ ਇਹ ਹੈ ਵੀ ਮੈਂ ਚਾਹਾਂਗਾ ਕਿ ਇਸ ਸਟੇਡੀਅਮ ਨੂੰ ਦਿੱਖ ਬਣਾਈ ਜਾਵੇ। ਤੇ ਸਾਡੇ ਨਾਲ, ਕਿਆ ਨਾਮ ਹੈ ਤੁਹਾਡਾ ਜੀ?
ਲੱਕੀ ਹੈ ਜੀ ਬਾਈ।
ਲੱਕੀ ਜੀ, ਤੁਸੀਂ ਭਰਤਗੜ੍ਹ ਤੋਂ ਹੈ? ਤੇ ਜਿਹੜਾ ਉਪਰਾਲਾ ਕੀਤਾ ਤੁਹਾਡੀ ਟੀਮ ਨੇ ਕੀਤਾ ਇਹ?
ਹਾਂਜੀ, ਸਾਡੇ ਕਲੱਬ ਨੇ ਕਹਿੰਦੇ ਉਪਰਾਲਾ ਕੀਤਾ ਹੈ ਕਿ ਮੁੰਡੇ ਨਸ਼ਿਆਂ ਤੋਂ ਦੂਰ ਰਹਿਣ। ਮੇਰੀ ਆਪਣੀ ਵੀ ਜਿੰਮ ਹੈ, ਮੈਂ ਮੁੰਡਿਆਂ ਨੂੰ ਬਹੁਤ ਬਹੁਤ ਕਹਿੰਦਾ ਵੀ ਜਿੰਮ ਲਾਓ ਤੇ ਖੁਰਾਕ ਵਧੀਆ ਖਾਓ ਤੇ ਕੋਈ ਗਲਤ ਕੰਮ 'ਚ ਨਾ ਪਾਓ। ਤਾਂ ਕਰਕੇ ਅਸੀਂ ਉਪਰਾਲੇ ਇੱਦਾਂ ਦੇ ਕਰਦੇ ਰਹਿੰਦੇ ਹਾਂ। ਇੱਕ ਸਾਡਾ ਸਾਲ 'ਚ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੈ, ਇੱਕ ਕ੍ਰਿਕਟ ਦਾ ਟੂਰਨਾਮੈਂਟ ਹੁੰਦਾ ਹੈ, ਦੋ ਅਸੀਂ ਬਲੱਡ ਕੈਂਪ ਲਾਉਂਦੇ ਹਾਂ ਤੇ ਹੋਰ PGI ਨੂੰ ਲੰਗਰ ਵੀ ਜਾਂਦਾ ਸਾਡਾ। ਮਹੀਨੇ ਦੇ ਤਕਰੀਬਨ ਦੋ ਲੰਗਰ ਜਾਂਦੇ ਆ ਸਾਡੇ, ਘੱਟੋ ਘੱਟ ਦੋ ਲੰਗਰ ਜਾਂ ਤਿੰਨ ਲੰਗਰ ਲੈ ਕੇ ਜਾਂਦੇ ਆ ਅਸੀਂ।
ਪਰ ਲੇਕਿਨ ਤੁਸੀਂ ਆਹ ਜਿਹੜਾ ਮੈਂ ਗਰਾਊਂਡ ਦੀ ਗੱਲ ਕੀਤੀ, ਗਲਤ ਤਾਂ ਨਹੀਂ ਲੱਗਿਆ ਤੁਹਾਨੂੰ? ਗੁੱਸਾ ਤਾਂ ਨਹੀਂ ਕੋਈ?
ਨਹੀਂ, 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 ਸਹੀ ਗੱਲ ਹੈ ਜੀ। ਗਰਾਊਂਡ ਇਹ ਹੋਣਾ ਚਾਹੀਦਾ ਜੀ। ਦੇਖੋ, ਹੁਣ ਵੀ ਪੌੜੀਆਂ ਜਿਹੜੀਆਂ ਹੈਗੀਆਂ ਟੁੱਟੀਆਂ ਵੀ ਅੱਧੀਆਂ, ਤੇ ਦੇਖ ਲਓ ਵੀ ਜੇ ਮੁੰਡਿਆਂ ਨੇ ਕੋਈ ਖੇਲਣਾ ਖੁਲਣਾ ਹੋਵੇ ਤਾਂ ਔਖਾ ਹੈ। ਤੇ ਗਰਾਊਂਡ ਇਹਦੇ ਪਾਰਕ ਦਾ ਕਰਨਾ ਚਾਹੀਦਾ ਨਾ, ਨਾ ਇਹ ਗਰਾਊਂਡ ਨੂੰ ਰਸਤਾ ਹੈ। ਕਹਿੰਦੇ ਬੜੀ ਮੁਸ਼ਕਲ ਤੋਂ ਅਸੀਂ ਸਮਾਨ ਇਹ ਕਹਿੰਦੇ ਮੋਢਿਆਂ ਤੇ ਧਰ ਧਰ ਕੇ ਲੈ ਕੇ ਆਏ ਉੱਥੇ ਤੇ। ਇਹ ਔਖਾ ਕੰਮ ਹੈ ਜੀ ਇਹ ਕਹਿੰਦੇ ਕਰਾਉਣਾ ਵੀ ਟੂਰਨਾਮੈਂਟ।
ਸਾਨੂੰ ਵੀ ਲੱਗ ਰਿਹਾ ਸੀਗਾ ਕਿਉਂਕਿ ਬੜਾ ਪੈਸਾ ਇਸ ਗਰਾਊਂਡ ਵਾਸਤੇ ਆਇਆ ਸੀਗਾ, ਪਰ ਬੜੀ ਵੱਡੀ ਘਾਟ ਹੈ। ਹਰਜੋਤ ਸਿੰਘ ਬੈਂਸ ਜੀ, ਜੇ ਤੁਸੀਂ ਸਾਡੀ ਖਬਰ ਨੂੰ ਸੁਣਦੇ ਹੋ ਤਾਂ ਖਾਸ ਧਿਆਨ ਦਿਓ। ਮੈਂ ਇੱਧਰ ਜੰਗਲ ਚੜ੍ਹ ਚੁੱਕਿਆ, ਜਿਹੜਾ ਰਸਤਾ ਕੱਢਿਆ ਗਿਆ ਸੀਗਾ, ਇੱਕ ਬੜਾ ਵਧੀਆ ਇੱਕ ਗੇਟ ਵੀ ਬਣਿਆ ਸੀਗਾ, ਪਰ ਲੇਕਿਨ ਗੇਟ ਦੇ ਕੋਲ ਖੜ੍ਹ ਕੇ ਅਸੀਂ ਦੇਖਿਆ, ਮੈਨੂੰ ਲੱਗਦਾ ਪਿੱਛੇ ਪਿੱਛੇ ਉਹ ਆਏ ਆ, ਹੜ੍ਹ ਆਏ ਆ, ਹੜ੍ਹਾਂ ਦੇ ਕਾਰਨ ਸ਼ਾਇਦ ਇੱਦਾਂ ਹੋਇਆ ਹੋਊਗਾ। ਪਰ ਲੇਕਿਨ ਗਲੀਆਂ ਦੇ ਵਿੱਚੋਂ ਗੱਡੀਆਂ ਦਾ ਆਉਣਾ ਜਾਂ ਸਮਾਨ ਲੈ ਕੇ ਆਉਣਾ ਬੜਾ ਮੁਸ਼ਕਿਲ ਹੈ। ਤੇ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਗੁਰਚਰਨ ਜੀ ਵੀ ਤੁਸੀਂ ਜਰਾ, ਤੁਸੀਂ ਸਾਰੀ ਦੁਨੀਆ ਘੁੰਮਦੇ ਹੋ ਡੇਲੀ।
ਮੈਂ ਕੀ ਕਹਿ ਸਕਦਾ, ਮੈਂ ਪਹਿਲੀ ਦਫਾ ਇਸ ਪਿੰਡ ਦੇ ਵਿੱਚ ਇੱਧਰ ਆਉਣ ਦੀ ਤਾਂ ਇਹਦੀ ਜਿਹੜੀ ਰਿਪੇਅਰ ਆ ਉਹ ਕਰਨੀ ਚਾਹੀਦੀ ਆ, ਕਿਉਂਕਿ ਕਿਸੇ ਦੇ ਸੱਟ ਲੱਗ ਜਾਵੇ, ਕੋਈ ਡਿੱਗ ਪਵੇ ਇੱਥੇ, ਹੈ ਨਾ।
ਪਰ ਲੇਕਿਨ ਬੜਾ ਵਧੀਆ ਹੋਣਾ ਚਾਹੀਦਾ ਨਾ ਇਹ।
ਇਹ ਸਟੇਡੀਅਮ ਜਿਹੜਾ ਪਿੰਡ ਵਾਲਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਬਹੁਤ ਸੋਹਣਾ ਸਟੇਡੀਅਮ ਹੈ। ਇੱਕ ਰਸਤਾ ਜਿਹੜਾ ਆਪਾਂ ਆਏ ਆ ਛੋਟੀ ਛੋਟੀਆਂ ਗਲੀਆਂ ਦੇ ਵਿੱਚ ਦੀ, ਇਹਨੂੰ ਰਸਤਾ ਵੀ ਹੋਣਾ ਚਾਹੀਦਾ, ਵਾਸ਼ਰੂਮ ਹੋਣੇ ਚਾਹੀਦੇ ਆ। ਤੇ ਬਹੁਤ ਅੱਛਾ ਹੈ ਕਿ ਬੱਚਿਆਂ ਨੂੰ ਉਤਸ਼ਾਹ ਮਿਲੇ ਤਾਂ ਕਿ ਅੱਛਾ ਸਟੇਡੀਅਮ ਹੋਵੇ, ਉੱਥੇ ਆ ਕੇ ਉਹਨਾਂ ਨੂੰ ਉਤਸ਼ਾਹ ਮਿਲੇ ਕਿ ਅਸੀਂ ਇੱਥੇ ਆ ਕੇ ਖੇਡਣਾ ਹੈਗਾ। ਹੋ ਸਕਦਾ ਇਹਨਾਂ ਦੇ ਵਿੱਚੋਂ ਪਤਾ ਨਹੀਂ ਇੰਟਰਨੈਸ਼ਨਲ ਦੇ ਵਿੱਚ ਕੋਈ ਬੱਚਾ ਚੱਲ ਜਾਵੇ, ਨੈਵਰ ਨੋ। ਪਿੰਡਾਂ ਦੇ ਵਿੱਚੋਂ ਹੀ ਉੱਠ ਕੇ ਗਏ ਨੇ ਸਾਰੇ। ਸੋ ਇਹਨੂੰ ਪਿੰਡਾਂ ਵਾਲਿਆਂ ਨੂੰ ਤੇ ਹੋਰ ਵੀ ਆਪਣੀ ਆਵਾਜ਼ ਬੁਲੰਦ ਕਰੋ ਤਾਂ ਕਿ ਸਟੇਡੀਅਮ ਬਹੁਤ ਅੱਛਾ ਢੰਗ ਦੇ ਨਾਲ ਬਣਾਇਆ ਜਾਵੇ। ਮੈਂ ਆਪਣੇ ਵੱਲੋਂ ਤੁਹਾਨੂੰ 5000, ਮੈਨੂੰ ਪਤਾ ਨਹੀਂ ਸੀ ਵੀ ਇੱਥੇ ਲੈ ਕੇ ਆ ਰਹੇ ਆ, ਤੇ ਇਹ ਤੇ ਮੈਨੂੰ ਪਤਾ ਨਹੀਂ ਸੀ। ਆ ਗਿਣ ਲਓ ਜੀ, ਇਹ ਮੇਰੇ ਵੱਲੋਂ ਇੰਨੀ ਡੋਨੇਸ਼ਨ ਹੈਗੀ ਆ, ਥੋੜ੍ਹੀ ਬਹੁਤੀ ਜੋ ਵੀ ਹੈ। ਫਿਰ ਅਸੀਂ ਆਵਾਂਗੇ ਤਾਂ ਜ਼ਿਆਦਾ ਮਦਦ ਕਰਾਂਗੇ।
Thank you ਜੀ, ਬਹੁਤ ਬਹੁਤ ਧੰਨਵਾਦ ਗੁਰਚਰਨ ਸਿੰਘ ਬਨਵੈਤ ਜੀ ਦਾ, ਜਿਹੜੇ ਕਿ ਬਹੁਤ ਹੀ ਦਿਆਲੂ ਨੇ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਜੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ। ਤੇ ਅਸੀਂ ਅੱਜ ਮੈਚ ਦੇ ਵਿੱਚ ਆ ਕੇ ਅਸੀਂ ਬਹੁਤ ਮਾਣ ਮਹਿਸੂਸ ਕੀਤਾ। ਧੰਨਵਾਦ ਜੀ ਸਭ ਦਾ।
ਕਿ ਧਰਤੀ ਗੁਰੂਆਂ ਪੀਰਾਂ ਦੀ ਪੰਜਾਬ ਮੇਰਾ, ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਜਿੱਥੇ, ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸਦੇ, ਸੋ ਗਏ ਕੰਨਿਆਂ ਤੇਰੇ ਮੁਰੀਦ ਜਿੱਥੇ, ਵੱਡੇ ਵੱਡੇ ਧਾੜਵੀਆਂ ਦੇ ਇੱਥੋਂ ਦੀ ਮੂੰਹ ਮੁੜ ਗਏ, ਮਹਿਕ ਸੁੱਕੇ ਸੱਜਣੋ ਗੁਲਾਬ ਦੀ ਜੀ, ਜਿੱਥੋਂ ਦੇ ਲੋਕ ਇੱਜ਼ਤ ਅਣਖਾਂ ਲਈ ਮਰ ਜਾਂਦੇ। ਆ ਕਬੱਡੀ ਖੇਡ ਰੰਗਲੇ ਪੰਜਾਬ ਦੀ ਜੀ। ਅੱਜ ਰੰਗਲੇ ਪੰਜਾਬ ਦੀ ਰੰਗਲੀ ਖੇਡ ਦੀਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਸਾਧਾਂ ਵਾਲੀ ਤਪੱਸਿਆ ਰੱਖਣੀ ਪੈਂਦੀ ਹੈ। ਅੱਜ ਦਾ ਇਹ ਪਹਿਲਾ ਮੈਚ ਸਾਡੇ ਗੁਰਚਰਨ ਸਿੰਘ ਜੀ ਬਨਵੈਤ ਸਾਹਿਬ, ਪੰਜਾਬੀ ਇੰਟਰਨੈਸ਼ਨਲ ਫਾਊਂਡੇਸ਼ਨ ਦੇ ਜਿਹੜੇ ਓਨਰ ਨੇ, ਉਹ ਸਾਡੇ ਦਰਮਿਆਨ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਸਾਡੇ ਬਾਬਾ ਮਹਿੰਦਰ ਸਿੰਘ ਜੀ ਗੁਰਦੁਆਰਾ ਮੰਜੀ ਸਾਹਿਬ ਤੋਂ ਔਰ ਸਾਡੇ ਸ਼ਮਸ਼ੇਰ ਬੱਗਾ ਜੀ।
ਠੀਕ ਠਾਕ। Thank you.